ਉਹ ਦੇਖੋ ਬੂਟਾ ਚੋਰ, ਅੱਜ ਅੱਜ ਆਇਆ ਕਾਬੂ। ਉਹ ਦੇਖੋ।
ਉਹ ਤੇਰੀ, ਇਹ ਤੇ ਉਹੀ ਹੈ, ਇਹ ਰੋਜ਼ ਬੂਟੇ ਲੈ ਜਾਂਦਾ ਚੱਕ ਕੇ।
ਰੋਜ਼ ਰੋ ਹਾਂ, ਅੱਜ ਫੜਦੇ ਹਾਂ ਹੁਣ ਇਹਨੂੰ ਅੱਜ।
ਲੈ ਅੱਜ ਨਹੀਂ ਜਾਣ ਦਿੰਦੇ, ਦੇਖਦੇ ਆ ਹੈ ਕਿਹੜਾ।
ਹਾਂਜੀ।
ਹੂੰ ਜੀ।
ਹਾਂ ਭਾਈ, ਆ ਕਿਆ ਕਰਦੇ ਹੋ?
ਬੂਟੇ ਚੋਰੀ ਕਰ ਰਹੇ ਹਾਂ ਜੀ।
ਨਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਬੂਟੇ ਚੋਰੀ ਕਰਨ ਲੱਗਿਆ?
ਸ਼ਰਮ ਆਂਦੀ ਹੈ ਜੀ, ਅਸੀਂ ਤਾਂ ਚੋਰੀ ਚੋਰੀ ਬੂਟੇ ਲੈ ਰਹੇ ਹਾਂ ਜੀ। ਨਾਲੇ ਤੁਸੀਂ ਤਾਂ ਮੇਰੀ ਆ ਕੇ ਨਾ ਸ਼ਰਮ ਨੂੰ ਸ਼ਰਮਸਾਰ ਕਰਤਾ ਯਾਰ।
ਲੈ ਇਹ ਕਿਹਨੂੰ ਪੁੱਛ ਕੇ ਕਰਦੇ ਆ ਇਹ ਕੰਮ?
ਇਹ ਤਾਂ ਜੀ ਮੈਂ ਆਪਣੇ ਆਪ ਨੂੰ ਪੁੱਛ ਕੇ ਬੂਟੇ ਲੈਣੇ ਆ।
ਲੈ ਆਹ ਕੀ ਗੱਲ ਬਣੀ, ਆਪਣੇ ਆਪ ਤੋਂ ਬੰਦਾ ਕਿਉਂ ਪੁੱਛਦਾ?
ਪੁੱਛਿਆ ਜੀ, ਬੂਟੇ ਨੂੰ ਕੋਲ ਆਇਆ, ਮੈਂ ਅੰਤਰ ਧਿਆਨ ਹੋ ਗਿਆ, ਮੈਂ ਪੁੱਛਿਆ, ਮੈਂ ਕਿਹਾ ਜੀ ਮੈਂ ਤੁਹਾਡੇ ਬੂਟੇ ਤੁਹਾਨੂੰ ਲੈਣਾ। ਬੂਟੇ ਕਹਿੰਦੇ ਕੋਈ ਗੱਲ ਨਹੀਂ ਲੈ ਜਾਓ ਜੀ, ਤੁਹਾਡਾ ਹੀ ਆਪਣੇ ਬੂਟੇ ਜਿੰਨੇ ਮਰਜ਼ੀ ਲੈ ਜਾਓ। ਇਸ ਲਈ ਮੈਂ ਬੂਟਾ ਚੋਰੀ ਕਰਨ ਲੱਗ ਗਿਆ।
ਲੈ ਏਦਾਂ ਤਾਂ ਤੂੰ ਸਾਰਾ ਬਾਗ ਹੀ ਲੁੱਟ ਕੇ ਲੈ ਜਾਏਗਾ।
ਸ਼ਰਮ ਨਹੀਂ ਆਈ, ਸਰਕਾਰੀ ਬੂਟੇ ਚੋਰੀ ਕਰਦੇ ਨੇ?
ਆਂਦੀ ਹੈ ਜੀ, ਮੈਨੂੰ ਤਾਂ ਬਹੁਤ ਸ਼ਰਮ ਆਂਦੀ ਹੈ।
ਹਾਂ।
ਅਹ ਸਿਆਣੇ ਕਹਿੰਦੇ ਨੇ ਨਾ, ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ। ਇਸ ਲਈ ਮੈਂ ਆਪਣਾ ਕਰਮ ਆਪੇ ਕਰ ਲੈਂਦਾ।
ਯਾਰ ਇਹਦੇ ਤੇ ਵੀ ਗਾਣਾ ਵੀ ਬਣਿਆ ਹੋਇਆ।
ਹਾਂ ਬਣਿਆ ਹੈ ਜੀ।
ਹਾਂ।
ਕਰਮ ਕੀਏ ਜਾ ਫਲ ਕੀ ਇੱਛਾ ਮਤ ਕਰ ਰੇ ਇਨਸਾਨ, ਜੈਸੇ ਕਰਮ ਕਰੇਗਾ ਵੈਸਾ ਫਲ ਦੇਗਾ ਭਗਵਾਨ। ਮੁਕੇਸ਼ ਦਾ ਗਾਇਆ ਹੋਇਆ ਗਾਣਾ ਹੈ ਜੀ।
ਉਹ ਫਿਰ ਤੈਨੂੰ ਪਤਾ ਫਿਰ ਕਰਮ ਕਿਹੜੇ ਹੁੰਦੇ ਤੇ ਜਿਹੜੇ ਕਰਮ ਕਰੇਗਾ ਉਹ ਜਿਹਾ ਫਲ ਮਿਲਦਾ ਫਿਰ ਤੈਨੂੰ।
ਉਹੇ ਜਿਹਾ ਫਲ ਮਿਲਦਾ ਜੀ ਮੈਨੂੰ।
ਹਾਂ ਫਿਰ
ਮੈਂ ਇੱਥੋਂ ਬੂਟੇ ਚੋਰੀ ਕਰਕੇ ਆਪਣੇ ਘਰ ਲੈ ਕੇ ਜਾਣਾ, ਘਰੋਂ ਕੋਈ ਹੋਰ ਹੀ ਬੂਟੇ ਚੋਰੀ ਕਰਕੇ ਲੈ ਜਾਂਦਾ।
ਹਾਂ
ਦੇਖੋ ਜੀ, ਮੈਨੂੰ ਇਹੋ ਜਿਹੇ ਬੂਟੇ ਚੋਰਾਂ ਤੋਂ ਸਖਤ ਨਫ਼ਰਤ ਹੈ। ਮੈਂ ਨਹੀਂ ਬਰਦਾਸ਼ਤ ਕਰਦਾ ਕੋਈ ਬੂਟੇ ਚੋਰੀ ਕਰੇ।
ਨਾ ਫਿਰ ਉਹ ਤੇ ਚੋਰੀ ਕਰਦੇ ਆ ਤੇ ਤੂੰ ਫਿਰ ਤੂੰ ਕਿਹਨੂੰ ਪੁੱਛ ਕੇ ਕਰ ਰਿਹਾ ਕੰਮ ਇਹ?
ਤੁਹਾਨੂੰ ਮੈਂ ਕਿਹਾ ਤਾਂ ਹੈ ਜੀ, ਮੈਂ ਤਾਂ ਆਪਣੇ ਆਪ ਤੋਂ ਪੁੱਛ ਕੇ ਬੂਟੇ ਚੋਰੀ ਕਰਦਾ। ਤੇ ਨਾਲੇ ਤੁਸੀਂ ਨਾ ਸਰਕਾਰ ਦਾ ਵੀ ਸਲੋਗਨ ਹੈ ਜੀ, ਕਹਿੰਦੇ ਨੇ ਸਾਰੇ ਪਾਸੇ ਹਰਿਆਲੀ ਕਰੋ, ਬੂਟੇ ਲਾਓ, ਦਰਖਤ ਲਗਾਓ, ਪੇੜ ਲਗਾਓ, ਤੇ ਜਿਹੜਾ ਉਸ ਕੰਮ ਦੇ ਵਿੱਚ ਰੋੜਾ ਪਾਵੇ ਉਹਨੂੰ ਦੱਸੋ, ਸਰਕਾਰ ਉਹਨੂੰ ਅੰਦਰ ਕਰਦੀ ਹੈ। ਤੇ ਮੈਂ ਇੱਥੇ ਬੂਟੇ ਲਾ ਕੇ ਕਿਸੇ ਹੋਰ ਪਾਸੇ ਲਗਾਣੇ ਹਰਿਆਲੀ ਨੇ, ਤੁਸੀਂ ਮੇਰੇ ਕੰਮ ਵਿੱਚ ਰੋੜਾ ਪਾਈ ਜਾਂਦੇ ਹੋ।
ਚੱਲ ਆ ਯਾਰ, ਰਹਿਣ ਦੇ, ਆ ਜਾ।
ਤੁਸੀਂ ਕਰ ਕੀ ਰਹੇ ਹੋ ਜਨਾਬ? ਮੈਂ ਹਰਿਆਲੀ, ਸਾਰੇ ਪਾਸੇ ਹਰਿਆਲੀ ਦਾ,
ਓ ਯਾਰ ਉਹ
ਆ
ਮੈਂ ਸਰਕਾਰ ਦੇ
ਛੱਡ,
ਉਹ ਛੱਡ ਛੱਡ
ਸਲੋਗਨ ਦੀ ਕਦਰ ਕਰਦਾ, ਤੁਸੀਂ
ਉਹ ਜਾ ਤੂੰ
ਛੱਡ ਯਾਰ,
ਪੰਗੇ
ਜਾ ਤੂੰ
ਜਾ
ਪਾਈ ਜਾਂਦੇ ਹੋ ਵਿੱਚ ਆ ਕੇ।
ਯਾਰ।
ਤੂੰ, ਜਾ ਯਾਰ, ਛੱਡ ਯਾਰ, ਛੱਡ ਦੇ ਜੂਤਾ।
ਹੈਂ, ਕਮਾਲ ਦੀ ਗੱਲ ਹੈ। ਹੈਂ? ਉਹ ਜਨਾਬ ਦੱਸੋ ਹੁਣ ਬੂਟੇ ਲਵਾਂ ਕਿ ਨਾ? ਫਿਰ ਤੁਸੀਂ ਕਹੋਗੇ ਚੋਰੀ ਕਰਦਾ ਹੈ। ਦੱਸ ਕੀ ਨਹੀਂ ਗਏ। ਹੁਣ ਦੱਸੋ ਮੈਂ ਬੂਟੇ ਲਵਾਂ ਕਿ ਨਾ? ਇਹ ਮੈਂ ਹੁਣ ਆਪਣੇ ਆਪ ਨੂੰ ਹੀ ਪੁੱਛਣਾ। ਮੈਂ ਬੂਟੇ ਲੈ ਲਾਂ? ਹਾਂ ਹਾਂ, ਜਿੰਨੇ ਮਰਜ਼ੀ ਲੈ, ਤੇਰੇ ਬੂਟੇ ਨੇ, ਜਿੰਨੇ ਮਰਜ਼ੀ ਚੱਕ। ਕਿੰਨੇ ਬੂਟੇ ਲੈਣਾ? ਜਿੰਨੇ ਮਰਜ਼ੀ ਲੈਣਾ, ਤੂੰ ਆਪਣੇ ਆਪ ਨੂੰ ਪੁੱਛ। ਫਿਰ ਠੀਕ ਹੈ, ਮੈਂ ਚੋਰੀ ਨਹੀਂ ਨਾ ਕਰਦਾ, ਆਪਣੇ ਆਪ ਨੂੰ ਪੁੱਛ ਕੇ ਬੂਟੇ ਲੈ ਲੈਣਾ। ਆ ਦੋ ਬੂਟੇ ਹੋਰ ਲੈ ਲੈਣਾ। ਇਹ ਇਹ ਹੂੰ, ਹੂੰ।